ਤੁਸੀਂ ਸਟੇਟ ਗਵਰਨਮੈਂਟ ਕੇਂਦਰ ਦੇ ਖਿਲਾਫ ਵਿਦਰੋਹ ਪੈਦਾ ਕਰਨ ਦੀ ਸਾਜ਼ਿਸ਼ ਰਚੇ। ਸਾਡਾ ਬਿਲਕੁਲ ਸਿੱਧਾ ਮਤ ਹੈ ਕਿ ਇਹ ਕਾਨੂੰਨ ਮਜ਼ਦੂਰ ਦੇ ਹਿੱਤ 'ਚ ਹੈ। ਮਨਰੇਗਾ 'ਚ ਵਿਆਪਤ ਜਿਹੜੇ ਭ੍ਰਸ਼ਟਾਚਾਰ ਨੇ, ਉਹਨਾਂ ਦੀ ਸਮਾਪਤੀ ਲਈ ਕ੍ਰਾਂਤੀਕਾਰੀ ਕਦਮ ਹੈ। ਇਹ ਦੱਸਣ ਕਿ ਕਿਆ 100 ਦਿਨ ਦੀ ਜਗ੍ਹਾ 125 ਦਿਨ ਦੀ ਗਰੰਟੀ ਦੇਣਾ ਗਲਤ ਹੈ ਕਿਆ? 15 ਦਿਨ ਅਗਰ ਕਿਸੇ ਮਜ਼ਦੂਰ ਨੇ ਕੰਮ ਦੀ ਮੰਗ ਕੀਤੀ ਹੈ, ਉਹਨੂੰ ਕੰਮ ਨਹੀਂ ਦਿੱਤਾ ਜਾਂਦਾ ਤੇ ਉਹਨੂੰ ਵਾਧੂ ਜਿਹੜਾ ਪੈਸਾ ਉਹ ਦੇਣਾ ਪਏਗਾ ਅਗਰ ਪੇਮੈਂਟ ਵੀ ਲੇਟ ਹੋ ਜਾਂਦੀ ਹੈ, ਔਰ ਬੇਰੋਜ਼ਗਾਰੀ ਭੱਤਾ ਦੇਣਾ ਪਏਗਾ। ਇਹਦੇ ਅੰਦਰ ਕਈ ਔਰ ਇੱਕ ਭਰਮ ਜਿਹੜਾ ਇਹ ਫੈਲਾਇਆ ਜਾ ਰਿਹਾ ਕਿ ਜੀ ਕੇਂਦਰ ਵਾਲੇ ਕੰਮ ਤੈਅ ਕਰਨਗੇ। ਗ੍ਰਾਮ ਪੰਚਾਇਤਾਂ ਹੀ ਆਪਣੇ ਗ੍ਰਾਮ ਦੇ ਨਾਲ ਜੁੜੇ ਹੋਏ ਸਾਰੇ ਕੰਮ ਜਿਹੜੇ ਆ ਉਹ ਤੈਅ ਕਰਨਗੇ, ਉਹੀ ਜਿਹੜਾ ਆਪਣਾ ਕਾਰਡ ਬਣਾਉਣਗੇ, ਉਹੀ ਰੋਜ਼ਗਾਰ ਸਿਰਜਣ ਦੇ ਕੀ ਕੀ ਸਾਡੇ ਇਨਫਰਾਸਟ੍ਰਕਚਰ ਚਾਹੀਦਾ ਪਿੰਡ ਦੇ ਅੰਦਰ, ਕਿਹੜੇ ਕਿਹੜੇ ਕੰਮ ਹੋਣੇ ਚਾਹੀਦੇ। ਸੋ ਇਹਨੂੰ ਵਿਆਪਕ ਕੀਤਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਜੀ ਰਾਮ ਜੀ ਯੋਜਨਾ ਇੱਕ ਕ੍ਰਾਂਤੀਕਾਰੀ ਯੋਜਨਾ ਹੈ, ਇਹ ਮਨਰੇਗਾ ਤੋਂ ਅਗਲਾ ਕਦਮ ਹੈ।
सर, लेकिन 60 और 40 के अनुपात का कहना है।
ਮੈਨੂੰ ਦੱਸੋ, ਮੈਂ ਹਾਂ।
सरकार पर आएगा।
ਪਹਿਲਾਂ ਹੀ ਸਾਡਾ ਪੈਸਾ ਨਹੀਂ ਦਿੰਦੇ, ਸਾਡਾ ਜਮਾ ਹੀ ਨਹੀਂ ਪੈਸਾ ਜਾਰੀ।
ਹਾਂ। ਇੱਕ ਮਿੰਟ, ਗੱਲ ਸੁਣੋ। ਪੰਜਾਬ ਨੇ 4 ਸਾਲ ਦਾ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਹੈ, ਉਹ ਦੇਖਿਆ। ਆਪਣੇ ਆਕਾ ਦੀ ਖਾਤਰਦਾਰੀ 'ਚ ਕਰੋੜਾਂ ਅਰਬਾਂ ਰੁਪਏ ਖਰਚ ਕਰ ਦਿੰਦੇ ਹੋ ਤੁਸੀਂ। ਵਿਗਿਆਪਨਾਂ ਦੇ ਅੰਦਰ ਕਰੋੜਾਂ ਰੁਪਏ ਲੱਗ ਜਾਂਦੇ ਨੇ। ਮਜ਼ਦੂਰ ਦਾ ਨਾਂ ਆਇਆ ਹੈ। ਕਿਆ ਮਜ਼ਦੂਰ ਦੇ ਲਈ ਤੁਹਾਡੇ ਕੋਲ ਪੈਸਾ ਨਹੀਂ ਹੈ? ਕਿਆ ਮਜ਼ਦੂਰ ਦੀ ਮਜ਼ਦੂਰੀ ਲਈ ਤੁਹਾਡੇ ਕੋਲ ਪੈਸਾ ਨਹੀਂ ਹੈ? ਤੁਸੀਂ ਆਂਦੇ ਆਂਦੇ ਪਰਤਾਂ ਦੇਖੋ ਕਿ ਇਹ ਮਨਰੇਗਾ ਨੂੰ ਬਦਲਣ ਦੀ ਔਰ ਇਹਦੇ ਅੰਦਰ ਚੇਂਜ ਕਰਨ ਦੀ ਜ਼ਰੂਰਤ ਕੀ ਪਈ। ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਅੰਦਰ ਕਿਤਨਾ ਕਿਤਨਾ ਭ੍ਰਸ਼ਟਾਚਾਰ ਹੋਇਆ ਔਰ ਇਹ ਸੋਸ਼ਲ ਆਡਿਟ ਕਰਾਉਣ ਤੋਂ ਇਹ ਸਰਕਾਰ ਦੌੜਦੀ ਹੈ। 6000 ਪਿੰਡਾਂ ਦਾ ਆਡਿਟ ਹੀ ਨਾ ਹੋਏ ਔਰ ਇਹ ਜਿਹੜਾ 25-26 ਦੇ ਅੰਦਰ 7000 ਪਿੰਡ ਨੇ, ਇਹਨਾਂ ਦਾ ਸੋਸ਼ਲ ਆਡਿਟ ਹੀ ਨਹੀਂ ਹੋਇਆ। ਇਹਦਾ ਮਤਲਬ ਹੈ ਇਹ ਉਹਨਾਂ ਲੋਕਾਂ ਦੇ ਢਿੱਡ ਪੀੜ ਪੈ ਰਹੀ ਹੈ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬੰਦ ਹੋਣੀਆਂ। ਔਰ ਇੱਕ ਰੋਲਾ ਇਹਨਾਂ ਨੇ ਪਾਇਆ ਜੀ, ਬਾਇਓਮੈਟ੍ਰਿਕ ਕਿੱਦਾਂ ਹੋਏਗੀ? ਸਰਕਾਰ ਨੇ ਉਹਦਾ ਵੀ ਪ੍ਰਾਵਧਾਨ ਰੱਖਿਆ। ਸਿੱਧਾ ਸਿੱਧਾ ਹੈਗਾ ਕਿ ਜੇ ਜਿੱਥੇ ਇਹ ਸੁਵਿਧਾ ਨਹੀਂ ਹੋਏਗੀ, ਆਫਲਾਈਨ ਵੀ ਇਹ ਜਾਰੀ ਰਹੇਗਾ।
ਕਾਂਗਰਸ ਨੂੰ ਗਾਂਧੀ ਜੀ ਦੇ ਨਾਮ ਚੇਂਜ ਕਰਨ ਤੋਂ ਵੀ ਆਪੱਤੀ ਹੈਗੀ ਕਿ ਕਹਿੰਦੇ ਨਾਮ ਕਿਉਂ ਚੇਂਜ ਕੀਤਾ ਉਹਦਾ?
ਨਹੀਂ, ਜਦੋਂ ਸਕੀਮਾਂ ਬਦਲਦੀਆਂ, ਉਹਦੇ ਅੰਦਰ ਪਰਿਵਰਤਨ ਹੁੰਦਾ ਹੀ ਹੈ। ਔਰ ਇਹਨਾਂ ਨੇ ਜਿਹੜਾ ਕਾਂਗਰਸ ਆਪਣਾ ਇਤਿਹਾਸ ਦੇਖੇ, ਕਈ ਸਟੇਟਾਂ ਦੇ ਅੰਦਰ ਕਈ ਨਾਂ ਇਹਨਾਂ ਨੇ ਬਦਲੇ ਨੇ।
ਸਰ, ਤੁਸੀਂ ਕੀ ਕਹਿੰਦੇ ਆ ਕਿ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਆਡਿਟ ਨਹੀਂ ਕਰਵਾਇਆ ਹੈਗਾ, ਕਿਆ ਭ੍ਰਸ਼ਟਾਚਾਰ ਹੋਇਆ?
ਡੈਫੀਨੇਟ ਭ੍ਰਸ਼ਟਾਚਾਰ ਹੈ। ਅਰੇ 3000 ਤੋਂ ਉੱਪਰ ਕੇਸ ਤਾਂ ਬਾਹਰ ਨਿਕਲੇ ਹੋਏ ਨੇ। ਮੈਂ ਕੱਲ੍ਹ ਦੱਸਿਆ ਮੀਡੀਆ ਦੇ ਅੰਦਰ, ਉਹਨਾਂ ਦੇ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਹੋਇਆ ਹੁਣ ਤੱਕ? ਇਸ ਕਰਕੇ ਇਹ ਕੇਵਲ ਮੈਂ ਇੱਕ ਲਾਸਟ ਗੱਲ ਕਵਾਂਗਾ, ਆਮ ਆਦਮੀ ਪਾਰਟੀ ਲੋਕਾਂ ਦਾ ਧਿਆਨ ਪੰਜਾਬ ਦੀਆਂ ਮੁੱਢਲੀਆਂ ਜ਼ਰੂਰਤਾਂ ਤੋਂ ਹਟਾਉਣ ਲਈ ਸੰਸਦ ਦਾ, ਸਦਨ ਦਾ ਦੁਰਉਪਯੋਗ ਕਰਦੀ ਹੈ। ਪਹਿਲਾਂ ਵੀ ਕੀਤਾ ਹੈ। ਅਰੇ, ਸੈਸ਼ਨ ਬੁਲਾਉਣ ਤੋਂ ਤੇ ਤੁਸੀਂ ਦੌੜਦੇ ਹੋ। ਵਿੰਟਰ ਸੈਸ਼ਨ ਨਹੀਂ ਹੋਣਾ ਚਾਹੀਦਾ ਸੀ ਕਿਆ? ਮਾਨਸੂਨ ਸੈਸ਼ਨ ਨਹੀਂ ਹੋਣਾ ਚਾਹੀਦਾ? ਅਰੇ, ਵਿਪਕਸ਼ ਲਗਾਤਾਰ ਬੈਠਦਾ, ਵਿਪਕਸ਼ ਨੂੰ ਸੁਣਨਾ ਸਿੱਖਣਾ ਪਏਗਾ ਇਹਨਾਂ ਨੂੰ ਔਰ ਇੱਕ ਗੱਲ ਸਮਝਣਾ ਪਏਗਾ ਆਮ ਆਦਮੀ ਪਾਰਟੀ ਨੂੰ, ਇਹ ਇਸ ਮਾਨਸਿਕਤਾ 'ਚ ਨਹੀਂ ਆ ਪਾਏ ਕਿ ਇਹ ਸੱਤਾ 'ਚ ਨੇ। ਅਰੇ ਭਈਆ, ਅੱਜ ਤੁਸੀਂ ਜਵਾਬ ਦੇਣ ਵਾਲਿਆਂ ਚੋਂ, ਪ੍ਰਸ਼ਨ ਖੜੇ ਕਰਨਾ ਵਿਪਕਸ਼ ਦਾ ਕੰਮ ਹੈ, ਤੁਹਾਡਾ ਕੰਮ ਜਵਾਬ ਦੇਣਾ ਹੈ। ਇਹ ਦੌੜਦੇ ਨੇ ਜਵਾਬ ਦੇਣ ਤੋਂ ਔਰ ਸੰਖਿਆ ਬਲ ਦਾ ਦੁਰਉਪਯੋਗ ਕਰਕੇ ਸਮੇਂ ਬਰਬਾਦ ਕਰਦੇ ਨੇ, ਪੈਸਾ ਬਰਬਾਦ ਕਰਦੇ ਨੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਕਹਾਂਗਾ ਕਿ ਅੱਜ ਦਾ, ਸਾਰਵਜਨਿਕ ਕਹਿ ਰਿਹਾ ਔਰ ਮੈਂ ਲਿਖ ਕੇ ਵੀ ਜਾਏਗਾ ਮੇਰੇ ਵੱਲੋਂ ਕੱਲ, ਮੈਨੂੰ ਪਤਾ ਹੈ ਕਿ ਪਿਛਲੇ ਜਿਹੜੇ ਵਿਸ਼ੇਸ਼ ਸੱਤਰ ਬੁਲਾਏ ਗਏ ਨੇ, ਉਹਨਾਂ ਦਾ ਕਿਸ ਪ੍ਰਕਾਰ ਦੁਰਉਪਯੋਗ ਹੋਇਆ ਹੈ। ਮੈਂ ਸਾਰਵਜਨਿਕ ਰੂਪ ਚ ਤੁਹਾਡੇ ਮਾਧਿਅਮ ਨਾਲ ਸਪੀਕਰ ਸਾਹਿਬ ਅੱਗੇ ਬੇਨਤੀ ਕਰਦਾ, ਅੱਜ ਦੇ ਇਸ ਸੈਸ਼ਨ ਦਾ ਭੱਤਾ ਮੈਨੂੰ ਜਾਰੀ ਨਾ ਕੀਤਾ।